ਕਰਦੇ ਹਾਂ ਅਸੀਂ ਅਗਲੀ ਖਬਰ ਅਸੀਂ ਲੈ ਰਹੇ ਹਾਂ ਕਾਠਗੜ੍ਹ ਤੋਂ, ਜਿੱਥੇ ਕਿ ਕਾਠਗੜ੍ਹ ਦੀ ਖੱਡ ਜੋ ਕਿ ਕਾਫੀ ਪਿੰਡਾਂ ਨੂੰ ਆਪਸ ਵਿੱਚ ਜੋੜਦੀ ਹੈ ਅਤੇ ਇਹ ਖੱਡ ਪਿਛਲੇ ਦੋ ਸਾਲਾਂ ਤੋਂ ਸਫਾਈ ਨਾ ਹੋਣ ਕਰਕੇ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਇਸ ਖੱਡ ਦੀ ਸਫਾਈ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ ਜਦੋਂ ਅੱਜ ਕਾਠਗੜ੍ਹ ਦੇ ਸਰਪੰਚ ਰਿਸ਼ੂ ਬਾਲਾ ਦੇ ਵੱਲੋਂ Today Punjab twenty-four ਦੀ ਟੀਮ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਹੈ ਕਿ ਕਾਠਗੜ੍ਹ ਦੀ ਖੱਡ ਦੀ ਸਫਾਈ ਨਾ ਹੋਣ ਕਰਕੇ ਪਾਣੀ ਦੀ ਨਿਕਾਸੀ ਰੁਕ ਜਾਂਦੀ ਹੈ ਅਤੇ ਪਾਣੀ ਓਵਰਫਲੋ ਹੋ ਕੇ ਸੜਕਾਂ ਤੋਂ ਹੁੰਦਾ ਹੋਇਆ ਲੋਕਾਂ ਦੇ ਘਰਾਂ ਅਤੇ ਥਾਣਾ ਕਾਠਗੜ੍ਹ ਅਤੇ ਦੁਕਾਨਾਂ ਦੇ ਵਿੱਚ ਵੜ ਜਾਂਦਾ ਹੈ, ਜਿਸ ਦੇ ਚੱਲਦੇ ਹੋਏ ਕਾਫੀ ਨੁਕਸਾਨ ਲੋਕਾਂ ਨੂੰ ਹੁੰਦਾ ਹੈ। ਅਤੇ ਉਹਨਾਂ ਨੇ ਕਿਹਾ ਕਿ ਇੰਨਾ ਲੰਬਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਪ੍ਰਸ਼ਾਸਨ ਅਤੇ ਵਿਭਾਗ ਦੇ ਵੱਲੋਂ ਕੋਈ ਵੀ ਇਸ ਦੀ ਸਫਾਈ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਦੀ ਸਫਾਈ ਜਲਦ ਤੋਂ ਜਲਦ ਕਰਵਾਈ ਜਾਵੇ। ਇਸ ਮੌਕੇ ਤੇ ਕਾਲੇ ਸ਼ਾਹ ਸੇਵਾਦਾਰ ਵੀ
ਕਰਕੇ ਆ ਰਿਹਾ ਕਿਉਂਕਿ ਇੱਕ ਪਾਸੇ ਕਾਫੀ ਡੂੰਘਾ ਟੋਆ ਵੀ ਹੈ। ਹਾਂਜੀ ਸਰਪੰਚ ਸਾਹਿਬ, ਅੱਜ ਫੇਰ ਤੁਸੀਂ ਖੱਡ ਦਿਖਾਣ ਆਏ ਆ। ਕੱਲ ਤੁਹਾਡੀ ਖਬਰਾਂ ਵੀ ਅਸੀਂ ਲਾਈਆਂ ਸੀਗੀਆਂ ਕਿ ਖੱਡ ਦੀ ਸਫਾਈ ਲਈ ਤੁਸੀਂ ਕਈ ਵਾਰ ਪ੍ਰਸ਼ਾਸਨ ਨੂੰ ਦੱਸ ਚੁੱਕੇ ਆ। ਕੀ ਗੱਲ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ ਆ ਇਹ ਜਿਹੜੀ ਸਫਾਈ ਜਿਹੜੀ ਜ਼ਰੂਰੀ ਹੋਣੀ ਚਾਹੀਦੀ ਸੀ ਖੱਡ ਦੀ?
ਭਾਜੀ, ਪਹਿਲਾਂ ਤਾਂ ਅਸੀਂ ਦੇਖੋ ਛੇ ਮਹੀਨੇ ਤੋਂ ਜਦ ਦੀ ਪੰਚਾਇਤ ਬਣੀ ਆ, ਅਸੀਂ ਉਦੋਂ ਤੋਂ ਹੀ ਮਤੇ ਆਏ ਹੋਏ ਆ ਕਿ ਖੱਡ ਦੀ ਸਫਾਈ ਕਰਾਓ ਸਾਡੇ, ਪਰ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਛੇ ਮਹੀਨੇ ਹੋ ਗਏ ਆ। ਦੇਖੋ ਤੁਸੀਂ ਖੁਦ ਵੀ ਕੈਮਰਾ ਮਾਰ ਕੇ ਦੇਖੋ ਕਿ ਕਿੰਨਾ ਇੱਥੇ ਗੰਦ ਪਿਆ ਹੋਇਆ ਵਾ, ਕੋਈ ਸਫਾਈ ਹੈ ਹੀ ਨਹੀਂ ਬਿਲਕੁਲ ਵੀ। ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਮਤਲਬ ਕਿ ਅਸੀਂ ਮਤੇ ਵੀ ਪਾ ਕੇ ਦੇ ਤੇ ਮਤਲਬ ਕੁਛ ਕਾਰਵਾਈ ਨਹੀਂ ਕਰ ਰਹੇ। ਜਿੱਥੇ ਮਾਈਨਿੰਗ ਜ਼ਿਆਦਾ ਅਸੀਂ ਕੋਈ ਸਫਾਈ ਕਰਾਉਣ ਲੱਗਦੇ ਆ ਤਾਂ ਪ੍ਰਸ਼ਾਸਨ ਆ ਜਾਂਦਾ ਜੀ ਤੁਸੀਂ ਆਹ ਨਹੀਂ ਕਰਨਾ, ਉਹ ਨਹੀਂ ਕਰ ਨਹੀਂ ਸਕਦੇ। ਜਦੋਂ ਨਜਾਇਜ਼ ਮਾਈਨਿੰਗ ਹੁੰਦੀ ਆ ਤਾਂ ਛੇ ਬੜੀ ਜਲਦੀ ਫਿਰ ਕਾਰਵਾਈ ਕਰਦੇ ਆ ਜੀ, ਮਾਈਨਿੰਗ ਕਰਵਾਉਂਦੇ, ਜੇ ਕਰਵਾਉਂਦੇ। ਐਦਾਂ ਦਾ ਕੁਝ ਨਹੀਂ ਕਰ ਰਹੇ, ਸਫਾਈ ਨਹੀਂ ਕਰਦੇ।
ਤੁਸੀਂ ਮੰਤਰੀ ਸਾਹਿਬ ਨੂੰ ਵੀ ਮਿਲ ਕੇ ਆਏ ਸੀ, ਕੀ ਉਹਨਾਂ ਨੇ ਭਰੋਸਾ ਦਿੱਤਾ ਸੀਗਾ ਕੋਈ ਕਿ ਇਸ ਦੇ ਬਾਰੇ ਕੋਈ ਗੌਰ ਕਰੂਗੇ ਇਹ?
ਹਾਂਜੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਸਫਾਈ ਕਰਾਵਾਂਗੇ, ਪਰ ਅਜੇ ਤੱਕ ਕੋਈ ਸਫਾਈ ਨਹੀਂ ਹੋਈ। ਬਾਕੀ ਤੁਹਾਡੇ ਸਾਹਮਣੇ ਤੁਸੀਂ ਦਿਖਾ ਸਕਦੇ ਆ ਪਬਲਿਕ ਨੂੰ ਵੀ ਕਿ ਕੁਛ ਨਹੀਂ ਹੋ ਰਿਹਾ ਇੱਥੇ, ਕੋਈ ਸਫਾਈ ਨਹੀਂ ਹੈ।
ਅੱਗੇ ਬਰਸਾਤਾਂ ਦਾ ਮੌਸਮ ਹੈ, ਅੱਗੇ ਕੱਲ ਮੀਂਹ ਵੀ ਪਿਆ ਹੈ ਬਹੁਤ ਜ਼ਿਆਦਾ, ਤੇ ਜੇਕਰ ਸਫਾਈ ਨਹੀਂ ਹੁੰਦੀ ਤਾਂ ਕੀ ਕੀ ਨੁਕਸਾਨ ਹੋ ਸਕਦਾ ਹੈ ਕਾਠਗੜ੍ਹ ਨੂੰ?
ਨੁਕਸਾਨ ਤਾਂ ਬਹੁਤ ਹੋਣਾ ਭਾਈ, ਦੇਖੋ ਪਾਣੀ ਜ਼ਿਆਦਾ ਲੋਕਾਂ ਦੇ ਘਰਾਂ 'ਚ ਪਹੁੰਚਣਾ ਹੈ। ਪਿਛਲੀ ਵਾਰ ਵੀ ਇੱਦਾਂ ਹੋਇਆ ਸੀ, ਸਾਡੇ ਘਰਾਂ 'ਚ ਪਾਣੀ ਕਾਫੀ ਲੋਕਾਂ ਦੇ ਘਰ ਪਹੁੰਚਿਆ ਪਾਣੀ, ਤਾਂ ਬਹੁਤ ਨੁਕਸਾਨ ਹੋਇਆ ਪਬਲਿਕ ਦਾ ਵੀ, ਪਿੰਡ ਦਾ ਵੀ ਬਹੁਤ ਨੁਕਸਾਨ ਹੋ ਜਾ ਰਿਹਾ।
ਉਸ ਵੇਲੇ ਵੀ ਤੁਸੀਂ ਆਪਣੇ ਪੈਸਿਆਂ ਤੇ ਜਿਹੜਾ ਕੰਮ ਕਰਵਾਇਆ ਸੀਗਾ, ਉਧਰਲੇ ਪਾਸੇ ਬੰਨ ਲਵਾਇਆ ਸੀਗਾ ਤੇ ਜਿਹੜੀ ਆ ਥੋੜੀ ਬਹੁਤ ਸਫਾਈ ਜਿਹੜੀ ਪਾਣੀ ਥੋੜਾ ਬਹੁਤ ਨਿਕਲਣ ਲਈ ਕੀਤਾ ਸੀਗਾ, ਇਹ ਵੀ ਆਪਣੇ ਪੈਸਿਆਂ ਦੇ ਕ- ਕੀਤਾ ਸੀਗਾ?
ਹਾਂਜੀ। ਹਾਂਜੀ ਭਾਜੀ, ਅਸੀਂ ਆਪਣੇ ਪੈਸਿਆਂ ਤੇ ਆਪਣੇ ਖਰਚੇ ਤੇ ਹੀ ਕੀਤਾ ਸੀਗਾ ਸਾਰਾ ਕੁਝ। ਕਾਫੀ ਵਾਰ ਸਫਾਈ ਕਰਾ ਲਈ, ਆਪਣੇ ਖਰਚੇ ਤੇ ਹੀ ਕਰਵਾਈ ਆ, ਕਿਸੇ ਨੇ ਕੁਝ ਨਹੀਂ ਦਿੱਤਾ, ਅਸੀਂ ਆਪੇ ਕਰਵਾਇਆ।
ਸਰਕਾਰ ਵੱਲ ਤੇ ਕੋਈ ਨਹੀਂ ਇਹਦੇ ਵੱਲ ਧਿਆਨ ਦਿੱਤਾ ਜਾ ਰਿਹਾ?
ਨਹੀਂ ਜੀ, ਸਰਕਾਰ ਵੱਲ ਤੇ ਕੋਈ ਧਿਆਨ ਨਹੀਂ ਹੈਗਾ।
ਸਰਕਾਰ ਕੁਛ ਨਹੀਂ ਕਰ ਰਹੀ। ਅਸੀਂ ਤਾਂ ਬਹੁਤ ਵਾਰੀ ਕਹਿ ਕੇ ਦੇਖ ਲਿਆ, ਮਤੇ ਪਾ ਪਾ ਕੇ ਦੇਖ ਲਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਨਾਮ ਹੈ ਜੀ ਆਪਣਾ?
ਰਾਏ ਰਾਣੀ।
ਇਹ ਕਿਹੜੇ ਪਿੰਡ ਦੇ ਸਰਪੰਚ ਹੋ ਤੁਸੀਂ?
ਅਸੀਂ ਖੁਦ ਦੇ।
ਅੱਛਾ ਜੀ, ਤੇ ਇਹ ਜਿਹੜਾ ਸਫਾਈ ਲਈ ਕਈ ਵਾਰੀ ਤੁਸੀਂ ਮਤੇ ਵੀ ਪਾ ਚੁੱਕੇ ਆ, ਤੇ ਇਹ ਕੀ ਚੱਕਰ ਕੇ ਆਇਆ ਜੀ?
ਇਹ ਸਾਡੀ ਸੁਣਵਾਈ ਨਹੀਂ ਕੀਤੀ ਗਈ ਜੀ।
ਅੱਛਾ ਜੀ।
ਅਸੀਂ ਕਿੰਨੀ ਵਾਰੀ ਮਤਾ ਪਾ ਚੁੱਕੇ ਹਾਂ, ਕਿੰਨੀ ਵਾਰੀ ਪੰਚਾਇਤ ਨੂੰ ਵੀ ਕਹਿ ਚੁੱਕੇ ਹਾਂ ਵੀ ਇੱਥੇ ਸੜਕ ਕਰਾਇਆ ਜਾਵੇ, ਸਾਨੂੰ ਬਹੁਤ ਤੰਗੀ ਹੈ ਲੰਘਣੇ ਵੜਨੇ ਦੀ ਵੀ, ਪਾਣੀ ਆਂਦਾ ਆ, ਕਈ ਖ- ਘਰਾਂ ਨੂੰ ਵੀ ਨੁਕਸਾਨ ਹੋ ਸਕਦਾ ਆ।
ਹਾਂਜੀ।
ਜਿੱਦਾਂ ਇਹਨਾਂ ਨੇ ਹੁਣ ਕਿਹਾ ਤੁਹਾਡੇ ਸਾਹਮਣੇ ਵੀ ਅਸੀਂ ਕੋਲੋਂ ਪੈਸਾ ਲਾ ਕੇ ਵੀ ਕਰਿਆ। ਜਦ ਅਸੀਂ ਕੁਝ ਕਰਨ ਲੱਗਦੇ ਆ ਤੇ ਸ਼ਰਾਰਤੀ ਜਿਹੜੇ ਹੈਗੇ ਉਹ ਕਰਨ ਨਹੀਂ ਦਿੰਦੇ, ਉਹ ਆ ਕੇ ਰੋਕ ਦਿੰਦੇ ਆ ਵੀ ਨਹੀਂ ਕਰਨਾ ਇਹ। ਫਿਰ ਅਸੀਂ ਕੀ ਕਰ ਸਕਦੇ ਆ? ਕੋਈ ਕੰਮ ਹੀ ਨਹੀਂ ਹੁੰਦਾ ਤਾਂ।
ਜੇ ਸਫਾਈ ਹੋ ਜਾਊਗੀ ਤੇ ਚੰਗੀ ਗੱਲ ਹੈ ਕਿ ਪਾਣੀ ਅਗਲੇ ਪਾਸੇ ਨਿਕਲਦਾ ਹੋ
ਹਾਂਜੀ। ਹਾਂਜੀ, ਇਹ ਤੋਂ ਪਾ- ਸਫਾਈ ਹੋਗੀ ਤਾਂ ਪਾਣੀ ਵੀ ਜਾਊਗਾ, ਸਾਨੂੰ ਵੀ ਥੋੜਾ ਹੋਊਗਾ, ਪਿੰਡ ਨੂੰ ਵੀ ਫਾਇਦਾ ਹੋਊਗਾ ਜੀ।
ਸਰਕਾਰੀ ਬਿਲਡਿੰਗਾਂ ਵਿੱਚ ਜਿੱਦਾਂ ਥਾਣਾ ਹੈਗਾ, ਥਾਣੇ ਵਿੱਚ ਵੀ ਪਾਣੀ ਚਲੇ ਜਾਂਦਾ ਉੱਥੇ।
ਹਾਂਜੀ। ਥਾਣੇ 'ਚ ਵੀ ਪਾਣੀ ਚਲਾ ਜਾਂਦਾ ਆ, ਉਹਨਾਂ ਨੂੰ ਵੀ ਇੰਨੀ ਮੁਸੀਬਤ ਝੱਲਣੀ ਪੈਂਦੀ ਹੈਗੀ। ਇਹ ਸਾਰੀ ਗੰਦਗੀ ਵੀ ਜਾ ਵੜਦੀ ਹੈ ਜਿਹੜੀ ਇੱਥੇ ਸੜਕਾਂ ਤੇ ਪਈ ਹੈਗੀ। ਆਹ ਗੰਦਗੀ ਦੇ ਦੇਖੋ ਤੁਸੀਂ ਕਿੱਦਾਂ ਢੇਰ ਲੱਗੇ ਹੋਏ ਹੈਗੇ, ਕਿ ਕੋਈ ਕਿਸੇ ਪਾਸੇ ਸਫਾਈ ਦਾ ਤੁਹਾਨੂੰ ਨਜ਼ਰ ਆਉਂਦੀ? ਕਿੰਨੀ ਵਾਰੀ ਕਹਿ ਚੁੱਕੇ ਹਾਂ ਅਸੀਂ ਵੀ ਸਫਾਈ ਕਰਾਓ, ਸਫਾਈ ਹੋਣੀ ਚਾਹੀਦੀ ਆ, ਕੋਈ ਸਾਡੀ ਸੁਣਵਾਈ ਨਹੀਂ ਕੀਤੀ ਗਈ। ਕਿੰਨੀ ਵਾਰੀ ਮਤੇ ਪਾਤੇ ਸੀ।
ਹਾਂਜੀ, ਜਿਹੜੀ ਇਹ ਖੱਡ ਦੀ ਸਫਾਈ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ? ਕਈ ਵਾਰ ਤਾਂ ਇਹ ਤਾਂ ਮੁੱਦਾ ਵੀ ਚੱਕਿਆ ਹੈ ਤੇ ਜਿਹੜੀ ਆ ਬਾਰ-ਬਾਰ ਖਬਰਾਂ ਲਾਉਣ ਤੋਂ ਬਾਅਦ ਵੀ ਪ੍ਰਸ਼ਾਸਨ ਔਰ ਸਰਕਾਰ ਨਹੀਂ ਜਾਗ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਹ ਕਾਸਾ ਜੀ, ਮੈਂ ਆਪ ਜੀ ਨੂੰ ਪਹਿਲਾਂ ਵੀ ਪੱਤਰਕਾਰਾਂ ਨੂੰ ਬੇਨਤੀ ਕਰਕੇ ਬੁਲਾਇਆ ਸੀਗਾ। ਉਦੋਂ ਤਾਂ ਰਸਤਾ ਬਿਲਕੁਲ ਹੀ ਜਾਮ ਸੀ ਲਗਭਗ ਤੋਂ ਚਾਰ ਮਹੀਨੇ ਪਹਿਲਾਂ, ਤੇ ਆਪ ਜੀ ਚੰਗੀ ਤਰ੍ਹਾਂ ਜਾਣੂ ਹੋ, ਇਲਾਕਾ ਵੀ ਜਾਣੂ ਹੋ, ਕਿੰਨੇ ਜੱਦੋ ਜਹਿਦ ਨਾਲ ਚਲਾਇਆ। ਦੋਨੇ ਪੰਚਾਇਤਾਂ ਦੀ ਸਹਿਮਤੀ ਨਾਲ ਰਸਤਾ ਚਲਾਉਣ ਨੂੰ ਸੀਗੇ। ਕੁਝ ਲੋਕ ਸ਼ਿਕਾਇਤਾਂ ਕਰ ਕਰਕੇ ਰਸਤਾ ਵੀ ਨਹੀਂ ਸੀ ਚੱਲਣ ਦਿੰਦੇ। ਆਮ ਲੋਕ ਬਹੁਤ ਤੰਗ ਔਰ ਪਰੇਸ਼ਾਨ ਸੀ ਇਸੇ ਰਸਤੇ ਤੋਂ ਲੰਘਣ ਨੂੰ, ਤੇ ਪੰਜਾਹ ਪਿੰਡਾਂ ਨੂੰ ਰਸਤਾ ਜਾਣ ਦਾ ਇੱਕੋ ਹੀ ਸਾਧਨ ਹੈ। ਬੇਨਤੀ ਇਹੀ ਆ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਹੈ ਕਿ ਖੱਡ ਦੀ ਸਫਾਈ ਕਰਾਈ ਜਾਵੇ, ਕਿਉਂਕਿ ਜਦੋਂ ਹੁਣ ਬਰਸਾਤ ਆਣੀ ਆ, ਬਰਸਾਤ ਬਹੁਤ ਆਣੀ ਆ, ਪਿਛਲੀ ਵਾਰੀ ਵੀ ਆਈ ਆ। ਇਹ ਜਿਹੜਾ ਪਾਣੀ ਆ, ਦੇਖੋ ਤੁਸੀਂ ਮਾੜਾ ਜਿਹਾ ਕਾਸਾ ਜੀ ਆਉਣ ਨੂੰ ਕੈਮਰਾ ਮਾਰਿਓ, ਬਰਸਾਤ ਆ, ਜਿਹੜਾ ਪਾਣੀ ਆਣਾ ਉਹ ਚੜ੍ਹਦੇ ਪਾਸਿਓਂ ਆਣਾ, ਤੇ ਜਿਹੜਾ ਲਹਿੰਦੇ ਪਾਸੇ ਨੂੰ ਨਿਕਾਸ ਹੈ ਨਹੀਂਗਾ। ਦੇਖੋ, ਇਸ ਜਦੋਂ ਤੱਕ ਪਾਣੀ ਦਾ ਹੋਣਾ ਨਹੀਂ ਆ ਤਾਂ ਪਾਣੀ ਕਿੱਥੇ ਨੂੰ ਲੰਘੂਗਾ? ਪਾਣੀ ਬਲੌਕ ਹੋ ਜਾਣਾ, ਪਾਣੀ ਪਿੰਡ 'ਚ ਜਾਣਾ, ਪਾਣੀ ਥਾਣੇ 'ਚ ਜਾਣਾ। ਪਿੰਡ ਦਾ ਨੁਕਸਾਨ ਹੈ, ਸਰਕਾਰ ਦਾ ਨੁਕਸਾਨ ਪਹਿਲਾਂ ਵੀ ਹੋਇਆ, ਫਿਰ ਹੋ ਜਾਣਾ ਹੈ। ਅਸੀਂ ਕਹਿ ਕਹਿ ਕੇ ਥੱਕ ਗਏ ਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸਾਡੀ ਖੱਡ ਦੀ ਸਫਾਈ ਕਰਾਈ ਜਾਵੇ, ਇਹ ਜਿਹੜਾ ਬਰਸਾਤੀ ਪਾਣੀ ਆਣਾ ਹੈ, ਉਹਦਾ ਲੰਘਣ ਦਾ ਇੱਕ ਰਸਤਾ ਬਣਾਇਆ ਜਾਵੇ।
ਜਿੱਦਾਂ ਕੱਲ ਕਾਠਗੜ੍ਹ ਤੋਂ ਜਗਤੇਵਾਲ ਨੂੰ ਰਸਤਾ ਜਾਂਦਾ ਆ ਤੇ ਉੱਥੇ ਕਾਫੀ ਨੁਕਸਾਨ ਵੀ ਹੋਇਆ ਆ, ਗੱਡੀਆਂ ਵੀ ਕਾਫੀ ਫਸੀਆਂ ਉੱਥੇ ਤੇ ਕਈਆਂ ਦੇ ਸੱਟਾਂ ਵੀ ਲੱਗੀਆਂ ਆ।
ਉੱਥੇ ਅਹ, ਇਹ ਮੇਰੇ ਸਾਡੇ ਮੈਂਬਰ ਪੰਚਾਇਤ ਨੇ, ਇਹ ਰਸਤਾ ਇਹ ਇਹ ਜ਼ਿਆਦਾ ਜਾਣੂ ਆ, ਇਹਨਾਂ ਨੂੰ ਵੀ ਪਤਾ ਹੈ, ਕਿਉਂਕਿ ਉਹ ਨਾਰਮਲੀ ਰਸਤਾ ਚਲਾਤਾ ਜੀ, ਚੰਗੀ ਤਰ੍ਹਾਂ ਉਹਦੀ ਰਿਪੇਅਰ ਰਸਤੇ ਦੀ ਨਹੀਂ ਕੀਤੀ ਗਈ, ਟਾਈਮ ਪਾਸ ਕੀਤਾ ਗਿਆ ਜਿਹੜੇ ਅਫਸਰ ਸਾਹਿਬਾਨ ਨੇ ਕਰਾਇਆ, ਤੇ ਹੁਣ ਉੱਥੇ ਪੰਜ ਛੇ ਗੱਡੀਆਂ ਫਸੀਆਂ, ਉਹ ਕੱਲ ਬੜੀ ਮੁਸ਼ਕਲ ਕਢਾਈਆਂ ਜੀ।
ਔਰ ਹਰ ਪਾਣੀ ਤੋਂ ਬਾਅਦ ਉਹ ਸਾ- ਆਪ ਰਸਤਾ ਬਣਾਉਣਾ ਪੈਂਦਾ। ਜਿਸ ਦਿਨ ਵੀ ਖੱਡ ਆ ਜਾਂਦੀ ਹੈ ਨਾ, ਉਹ ਆਪ ਬਣਾਉਣਾ ਪੈਂਦਾ ਸਾਨੂੰ।
ਦੋ ਸਾਲ ਹੋ ਗਏ ਜਾਣੀ ਕਿ ਜੁਲਾਈ ਦੇ ਵਿੱਚ ਨੌਂ ਜੁਲਾਈ ਨੂੰ ਮੈਨੂੰ ਲੱਗਦਾ ਹੜ੍ਹ ਆਇਆ ਸੀ।
ਦੋ ਸਾਲ ਹੋ ਗਏ ਉਸ। ਨੋ, ਦੋ
ਹਾਂਜੀ
ਜਿਸ ਵੇਲੇ ਟੁੱਟਿਆ ਸੀਗਾ ਇਹ।
ਸਾਲ ਤੋਂ ਏਦਾਂ ਹੀ ਹੈ।
ਜੀ ਜੀ।
ਮੈਨੂੰ ਵੀ ਯਾਦ ਆ ਥੋੜਾ ਥੋੜਾ ਕਿ ਇੱਕ ਇਹ ਜਗਤੇਵਾਲ ਤੇ ਨਾਲ ਦੂਜਾ ਜਿਹੜਾ ਚਾਲਾਂ ਦੇ ਕੋਲ ਸੀਗਾ, ਕਿਸ਼ਨਪੁਰ ਭਰਤਾ, ਇੱਕ ਕਿਸ਼ਨਪੁਰ ਵਾਲਾ ਇਹ ਟੁੱਟਿਆ ਸੀਗਾ, ਆਹ ਵੀ ਜਿਹੜਾ ਸੀਗਾ ਇਹ ਵੀ ਸਾਰਾ ਭਰ ਗਿਆ ਸੀਗਾ।
ਤੋਂ ਕਿਸ਼ਨਪੁਰ ਨੂੰ ਜਾਂਦਾ ਜਿਹੜਾ, ਹਾਂ, ਉਹ ਘੱਟੋ ਘੱਟ ਹਾਂ ਵੀਹ ਪੱਚੀ ਕੁ ਵਾਰ ਅਸੀਂ ਉਹ ਬਣਾ ਚੁੱਕੇ ਦੋਏ ਰੈਂਪ ਤੇ ਰਸਤਾ।
ਤੇ ਸਰਕਾਰ ਨੇ ਔਰ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ।
ਸਰਕਾਰ ਕੁਛ ਨਹੀਂ ਹਜੇ ਤੱਕ।
ਖਾਲਸਾ ਜੀ, ਜਦੋਂ ਅਸੀਂ ਆਪਣੇ ਖਰਚੇ ਤੇ ਦੋ ਚਾਰ ਪਿੰਡ ਦੇ ਬੰਦੇ ਯੋਗਦਾਨ ਕਰ ਦਿੰਦੇ ਆ, ਅਸੀਂ ਉਸ ਖਰਚੇ ਤੇ ਵੀ ਸਫਾਈ ਕਰਾਉਣ ਲੱਗੇ ਨਾ, ਤਾਂ ਫਿਰ ਐਵੇਂ ਇੱਕ ਫੋਨ ਜਾਂਦਾ ਪ੍ਰਸ਼ਾਸਨ ਨੂੰ ਵੀ ਜੀ ਉੱਥੇ ਗਲਤ ਕੰਮ ਹੋ ਰਿਹਾ, ਪ੍ਰਸ਼ਾਸਨ ਉਦੋਂ ਰੋਕਣ ਲਈ ਆ ਜਾਂਦਾ। ਅਗਰ ਤੁਸੀਂ ਅਜ਼ਮਾਣਾ, ਮੈਂ ਹੁਣੇ ਹੀ ਅੱਧੇ ਘੰਟੇ 'ਚ ਮਸ਼ੀਨਾਂ ਲਵਾ ਦੇਣਾ, ਸਫਾਈ ਕਰਾ ਦਿੰਦੇ ਆ, ਰੇਤਾ ਐਨੂੰ ਚਕਾ ਦਿੰਦੇ ਆ, ਦੂਏ ਪਾਸੇ ਚਕਾ ਦਿੰਦੇ ਆ, ਦੋਨਾਂ ਬੰਨਾਂ ਤੇ ਲਵਾ ਦਿੰਦੇ ਲਾ, ਇਹ ਵੀ ਨਹੀਂ ਹੋਣ ਦੇਣਾ, ਇਹ ਵੀ ਨਹੀਂ ਹੋਣ ਦੇਣਾ।
ਇਹ ਵੀ ਨਹੀਂ ਹੋਣਾ। ਜੇ ਰੇਤਾ ਚੱਕ ਹੋ ਜਾਵੇ ਤਾਂ ਕੀ ਮਾੜੀ ਜਿਹੀ ਤਾਂ ਗੱਲ ਹੈ, ਪੰਚਾਇਤ ਨੂੰ ਪੈਸੇ ਆ ਜਾਊਗੇ ਜੀ ਐਸੇ
ਸਾਨੂੰ ਕੋਈ ਦਿੱਕਤ ਨਹੀਂ ਆ ਜੀ। ਮੈਂ ਕਿਹਾ ਜੀ ਪੈਸੇ ਪੰਚਾਇਤ ਨੂੰ ਆਣ ਚਾਹੇ ਨਾ ਆਣ, ਇਹ ਇੱਥੋਂ ਚੱਕ ਲੈਣ, ਪਾਣੀ ਲੰਘਦਾ ਹੋ ਜਾਵੇ। ਸਾਡੀ ਤਾਂ ਮੈਂ ਕਿਹਾ ਸਾਡੀ ਤਾਂ ਬੇਨਤੀ ਹੈ ਸਫਾਈ ਕਰਾ ਦੇਣ।
ਚੱਕ ਕੇ ਆਪਣਾ ਲੈ ਜਾਣ ਜਿੱਥੇ ਵੀ ਲੈ ਜਾ ਸਕਦੇ, ਸਫਾਈ ਕਰਾ ਦੇਣ।
ਹਾਂ, ਸਫਾਈ ਕਰਾ ਦੇਣ।